ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਆਪਾਂ ਪਹੁੰਚ ਚੁੱਕੇ ਹਾਂ ਪਰਮੇਸ਼ਰ ਦਰਬਾਰ ਗੁਰਦੁਆਰਾ ਸਾਹਿਬ ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਜਿਹੜੀਆਂ ਸੰਗਤਾਂ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ। ਤੇ ਆਓ ਸਾਡੇ ਨਾਲ ਅੰਦਰ ਆਪਾਂ ਚੱਲਦੇ ਹਾਂ, ਦਰਸ਼ਨ ਮੇਲੇ ਕਰਾਂਗੇ। ਖਾਲਸਾ ਭਾਈ ਰਣਜੀਤ ਸਿੰਘ ਜੀ ਇੱਥੇ Kertan Dven ਕਰਦੇ ਨੇ ਤੇ ਅੱਗੇ ਆਪਾਂ ਚੱਲਦੇ ਰਵਾਂਗੇ, ਵੇਖਦੇ ਰਹੋ ਵੀਡੀਓ, ਨਾਲ ਨਾਲ ਬਣੇ ਰਹੋ। ਤੇ ਆਓ ਅੰਦਰ, ਇਹ ਆਪਾਂ ਆ ਗਏ ਜੀ ਅੰਦਰ, ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਕਿ ਭਾਈ ਰਣਜੀਤ ਸਿੰਘ ਜੀ ਕਥਾ ਕੀਰਤਨ ਦੇ ਰਾਹੀਂ ਵੇਖੋ ਏਡੇ ਵੱਡੇ ਮੁਕਾਮਾਂ ਤੱਕ ਪਹੁੰਚੇ ਆ, ਜਿਨ੍ਹਾਂ ਦੀ ਜ਼ਿੰਦਗੀ ਲੰਘਾ ਦਿੱਤੀ ਹੈ ਇਸ ਕੰਮਾਂ ਦੇ ਵਿੱਚ, ਬਚਪਨ ਤੋਂ ਲੈ ਕੇ ਇਸ ਲਾਈਨ ਦੇ ਵਿੱਚ ਲੱਗੇ ਸੀ ਤੇ ਅੱਜ ਵੇਖੋ ਕਿੱਥੇ। ਆਪਾਂ ਚੱਲਦੇ ਪਰਮੇਸ਼ਰ ਦਰਬਾਰ ਗੁਰਦੁਆਰਾ ਸਾਹਿਬ ਦੇ ਅੰਦਰ। ਆਓ ਆਪਾਂ ਸੀਸ ਝੁਕਾਉਂਦੇ ਜਾ ਕੇ ਮਹਾਰਾਜ ਨੂੰ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਬਿਰਾਜਮਾਨ ਨੇ, ਆਪਾਂ ਦਰਸ਼ਨ ਮੇਲੇ ਉਹਨਾਂ ਦੇ ਕਰਾਂਗੇ, ਉਹਨਾਂ ਨੂੰ ਸੀਸ ਝੁਕਾਵਾਂਗੇ। ਅੱਜ ਬਾਰਾਂ ਪੋਹ ਹੈ, ਠੀਕ ਹੈ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ। ਉਦੋਂ ਆਪਾਂ ਸਰਹੰਦ ਇਸ ਵਾਰ ਜਾ ਨਹੀਂ ਸਕੇ ਤੇ ਆਪਾਂ ਇੱਥੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ ਵੀ ਚਲੋ ਸੰਗਤ ਦੇ ਦਰਸ਼ਨ ਮੇਲੇ ਕਰਨੇ, ਕਿਸੇ ਪਾਸੇ ਹੋ ਜਾਵੇ ਸੇਵਾ ਤੇ ਸੋ ਚੰਗਾ ਹੈ। ਠੀਕ ਹੈ ਜੀ, ਆਓ ਚੱਲਦੇ ਆਓ, ਫਿਰ ਆਪਾਂ ਤੁਹਾਨੂੰ ਸਾਰਾ ਵਿਊ ਇੱਥੇ ਦਾ ਦਿਖਾਉਂਦੇ ਹਾਂ। ਤੇ ਇਹ ਉਹਨਾਂ ਸੰਗਤਾਂ ਵਾਸਤੇ ਆ। ਅੰਦਰ ਦਾ ਵਿਊ ਵੇਖੋ ਜੀ, ਅੰਦਰ ਗੁਰਦੁਆਰਾ ਸਾਹਿਬ ਇੱਥੇ ਇੱਕ ਗਿਆਰ੍ਹਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ ਤੇ ਅੰਦਰ ਦਾ ਵਿਊ ਵੇਖੋ। ਠੀਕ ਹੈ ਜੀ, ਤੇ ਆਓ ਬਾਹਰੋਂ ਵੀ ਦਿਖਾਈਏ ਆਪਾਂ ਤੁਹਾਨੂੰ। ਵੇਖੋ ਬਾਹਰੋਂ ਇਮਾਰਤ ਐਸੀ ਹੈ ਪਰਮੇਸ਼ਰ ਦਰਬਾਰ ਗੁਰਦੁਆਰਾ ਸਾਹਿਬ ਦੀ। ਤੇ ਮੈਂ ਉਹਨਾਂ ਵੀਰਾਂ ਨੂੰ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਵੀ ਵੇਖੋ ਬਚਪਨ ਤੋਂ ਲੈ ਕੇ ਅੱਜ ਤੱਕ ਜਿਨ੍ਹਾਂ ਨੇ ਇੰਨੀ ਕੜੀ ਮਿਹਨਤ ਕੀਤੀ, ਦਿਨ ਰਾਤ ਗੁਰਸਿੱਖੀ ਦੇ ਨਾਲ ਹੀ ਸੰਗਤਾਂ ਨੂੰ ਜੋੜਦੇ ਰਹੇ, ਮੱਤ ਵਾਲੀਆਂ ਬਹੁਤ ਚੰਗੀਆਂ ਗੱਲਾਂ ਸੁਣਾਉਂਦੇ ਰਹੇ, ਕਹਿੰਦੇ ਰਹੇ, ਤਾਂ ਕਿ ਦੁਨੀਆ ਨਸ਼ਿਆਂ ਤੋਂ ਬਾਹਰ ਨਿਕਲ ਕੇ ਤੇ ਗੁਰੂ ਸਾਹਿਬ ਦੇ ਬਾਣੀ ਬਾਣੇ ਨਾਲ ਜੁੜੇ, ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਕਰਵਾਉਂਦੇ ਰਹੇ। ਤੇ ਅੱਜ ਬਹੁਤ ਸਾਰੀ ਦੁਨੀਆ ਮੈਂ ਵੇਖਿਆ ਕਿ ਉਹਨਾਂ ਦੇ ਬੜੇ ਪ੍ਰਕਾਰ ਦੇ ਦੁਨੀਆ ਧੱਬੇ ਲਾਉਂਦੀ ਹੈ, ਬਹੁਤ ਸਾਰਾ ਗਲਤ ਵੀ ਕਹਿ ਦਿੰਦੀ ਹੈ, ਪਰ ਅਸੀਂ ਕਹਿੰਦੇ ਵੀ ਨਹੀਂ, ਐਸਾ ਕੁਛ ਨਾ ਬੋਲੋ, ਕਿਉਂਕਿ ਜੋ ਅਕਾਲ ਪੁਰਖ ਦੀ ਕਿਰਪਾ ਹੈ ਉਹ ਜਦੋਂ ਹੋਈ ਹੈ ਤਾਂ ਦੇਖੋ ਕਿੱਡੇ ਵੱਡੇ ਮਹਿਲ ਐਵੇਂ ਨਹੀਂ ਬਣ ਗਏ। ਜੇ ਅਕਾਲ ਪੁਰਖ ਦੀ ਕਿਰਪਾ ਹੋਈ ਹੈ ਤਾਂ ਬਣੇ ਨੇ, ਐਵੇਂ ਗੱਲਾਂ ਨਾਲ ਨਹੀਂ ਬਣਦੇ ਹੁੰਦੇ। ਨਹੀਂ ਤੇਰਾਂ ਤੋਂ ਚੌਦਾਂ ਸਾਲ ਦਾ ਕਿਹੜਾ ਅੱਜ ਆਪਣੇ ਬੱਚੇ ਛੋਟੇ ਛੋਟੇ ਹੁੰਦੇ, ਆਪਾਂ ਸਕੂਲਾਂ ਕਾਲਜਾਂ 'ਚ ਲਾਉਂਦੇ, ਪੜ੍ਹਨ ਲਿਖਣ ਅੱਗੇ ਵਧਣ, ਅਤੇ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਇਸ ਲਾਈਨ ਦੇ ਵਿੱਚ ਲਾਇਆ ਅਤੇ ਅੱਜ ਵੇਖੋ ਪੂਰੀ ਸ ਦੁਨੀਆ ਜਾਣਦੀ ਹੈ ਇਹਨਾਂ ਨੂੰ, ਬਾਹਰਲੇ ਮੁਲਕਾਂ ਤੱਕ ਵੀ। ਅਤੇ ਆਹ ਵੇਖੋ ਕਿੱਡਾ ਕਿੱਡੇ ਅੰਦਰ ਇਹਨਾਂ ਨੇ ਜੋ ਵੀ ਕੀਤਾ ਸੰਗਤ ਵਾਸਤੇ ਕੀਤਾ। ਅਤੇ ਹਰ ਕੋਈ ਕਦੇ ਕੋਈ ਦੋਸ਼ ਲਾ ਦਿੰਦੇ, ਕਦੇ ਕੋਈ ਲਾ ਦਿੰਦੇ। ਅਸੀਂ ਕਹਿੰਦੇ ਵੀ ਨਹੀਂ, ਵੇਖੋ ਭਾਈ, ਹਮੇਸ਼ਾ ਦੋਸ਼ ਲਾਉਣ ਤੋਂ ਪਹਿਲਾਂ ਇਹ ਸੋਚਿਆ ਕਰੋ ਵੀ ਉਸ ਬੰਦੇ ਦਾ ਜੀਵਨ ਕਿਸ ਤਰ੍ਹਾਂ ਦਾ ਹੈ ਅਤੇ ਕਿੰਨੀ ਸੰਗਤ ਹਰ ਵੇਲੇ ਉਹਨਾਂ ਦੇ ਨਾਲ ਰਹਿੰਦੀ, ਕਿੰਨਾ ਜਥਾ ਨਾਲ ਰਹਿੰਦਾ ਹੈ। ਅਤੇ ਹੋਰ ਤੇ ਹੋਰ ਕੀ, ਕਿੰਨੇ ਟਾਈਮ ਤੋਂ ਪੰਜਾਬ ਪੁਲਿਸ ਵਾਲੇ ਵੀ ਨਾਲ ਉਹਨਾਂ ਦੇ ਰਹਿੰਦੇ ਆ। ਹਜੇ ਵੀ ਪਰਮੇਸ਼ਰ ਦਰਬਾਰ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਵਾਲੇ ਤੈਨਾਤ ਰਹਿੰਦੇ ਹਰ ਵੇਲੇ।
ਅਤੇ ਤੁਸੀਂ ਇਹ ਦੱਸੋ ਵੀ ਭਾਈ ਰਣਜੀਤ ਸਿੰਘ ਜੀ ਮਾੜੇ ਕਰਮਾਂ ਨੂੰ ਤੁਸੀਂ ਕਹਿ ਦਿੰਦੇ ਵੀ ਮਾੜੇ ਕਰਮਾਂ 'ਚ ਇੱਥੋਂ ਹੋ ਗਿਆ, ਜੇ ਹੋ ਗਿਆ, ਵੀ ਐਸਾ ਕੋਈ ਦੋਸ਼ ਨਾ ਲਾਇਆ ਕਰੋ। ਸੋਚਿਆ ਕਰੋ ਪਹਿਲਾਂ, ਸਮਝਿਆ ਕਰੋ ਵੀ ਗੱਲ ਅਸੀਂ ਕਿਹਨਾਂ ਵਾਸਤੇ ਕਰਦੇ ਹਾਂ ਅਤੇ ਕਿਹਨੂੰ ਕਰਨ ਲੱਗੇ ਹਾਂ। ਠੀਕ ਹੈ ਜੀ। ਐਡੇ ਵੱਡੇ ਸਿਲਸਿਲੇ ਨੂੰ ਹੱਥ ਪਾਉਣ ਵਾਲੇ, ਕੀ ਗੱਲ ਉਹਨਾਂ ਨੇ ਜੇ ਇਹੀ ਇਹੋ ਜਿਹੇ ਕਰਮ ਕਰਨੇ ਹੋਣ ਅਤੇ ਕੀ ਗੱਲ ਉਹਨਾਂ ਨੂੰ ਵਿਆਹ ਸ਼ਾਦੀ ਕਦੇ ਹੋ ਨਹੀਂ ਸਕਦੀ? ਸਭ ਹੋ ਸਕਦਾ, ਪਰ ਉਹਨਾਂ ਦਾ ਨਹੀਂ ਮਨ ਹੈਗਾ ਕਰਾਉਣ ਨੂੰ ਇਹ ਸਭ ਕੁਛ। ਉਹ ਆਪਣੇ ਮਨ ਦੇ ਵਿੱਚ ਠੀਕ ਹੈ, ਉਹਨਾਂ ਨੇ ਇੰਨੀ ਸੰਗਤ ਦੀ ਸੇਵਾ ਕਰਨੀ ਹੈ, ਅਕਾਲ ਪੁਰਖ ਨੇ ਜਿੰਨਾ ਜਿੰਨਾ ਟਾਈਮ ਉਹਨਾਂ ਤੋਂ ਸੇਵਾ ਲੈਣੀ ਉਹਨਾਂ ਨੇ ਕਰਦੇ ਰਹਿਣਾ। ਉਹਨਾਂ ਦਾ ਕਹਿਣਾ ਵੀ ਹੈ ਵੀ ਜਦ ਤੱਕ ਸਾਹ ਚੱਲਣਗੇ ਓਨਾ ਟਾਈਮ ਅਕਾਲ ਪੁਰਖ ਦਾ ਨਾਮ ਲਵਾਂਗੇ, ਦੁਨੀਆ ਜੋ ਕਹਿੰਦੀ ਹੈ ਕਹੀ ਜਾਵੇ, ਸਾਨੂੰ ਕੋਈ ਉਹ ਨਹੀਂ ਹੈਗਾ। ਪਰ ਅਸੀਂ ਇਹ ਗੱਲ ਕਹਿੰਦੇ ਵੀ ਅਸੀਂ ਆਪਣਾ ਖੁਦ ਦਾ ਜੀਵਨ ਬਦਲਿਆ। ਮੈਂ ਕਲੀਨ ਸ਼ੇਪ ਸੀਗਾ ਜਿਸ ਟਾਈਮ ਦੇ ਵਿੱਚ ਮੈਂ ਸਟਾਰਟਿੰਗ ਇਹਨਾਂ ਦੇ Kertan Dven ਸੁਣਨ ਲੱਗਿਆ ਸੀਗਾ ਦੋਸਤੋ। ਅੱਜ ਮੇਰੇ ਦਾੜਾ ਵੀ ਪ੍ਰਕਾਸ਼ ਹੈ, ਤੁਹਾਡੇ ਸਾਹਮਣੇ ਜਾ ਰਿਹਾ, ਦਸਤਾਰ ਵੀ ਸਜਾਈ ਹੈ। ਅਤੇ ਦੂਜੀ ਗੱਲ ਇਹ ਆ ਵੀ ਆਪਾਂ ਹੋਰ ਅੱਗੇ ਵੇਖਦੇ ਰਹਿੰਦੇ ਹਾਂ ਵੀ ਕਿਸੇ ਨੂੰ ਵੇਖ ਕੇ ਆਪਾਂ ਜੀਵਨ ਬਦਲਿਆ, 'ਚ ਆਪਾਂ ਨੂੰ ਚੰਗੀਆਂ ਗੱਲਾਂ ਦਿੱਤੀਆਂ ਸੀ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਸੀਗਾ ਅਤੇ ਅੱਜ ਆਪਾਂ ਜੁੜੇ ਹਾਂ। ਬਾਕੀ ਦੀਆਂ ਗੱਲਾਂ ਆਪਾਂ ਚੱਲਦੇ ਰਵਾਂਗੇ, ਵੇ ਦਿਖਾਉਂਦੇ ਹਾਂ। ਪਰਮੇਸ਼ਰ ਦਾ ਗੁਰਦੁਆਰਾ ਸਾਹਿਬ ਦਾ ਘੰਟਾ ਘਰ ਵੀ ਤੁਹਾਨੂੰ ਦਿਖਾ ਦਿੱਤਾ। ਠੀਕ ਹੈ ਜੀ। ਇਕੱਲੀਆਂ ਇਹ ਨਹੀਂ ਗੱਲਾਂ ਨਹੀਂ, ਆਪਾਂ ਪਹੁੰਚੀਦਾ ਹਰ ਜਗ੍ਹਾ ਤੁਹਾਨੂੰ ਦਰਸ਼ਨ ਮੇਲੇ ਕਰਵਾ ਰਹੇ ਹਾਂ। ਦੇਖੋ ਸਾਰਾ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਮੇਲੇ ਤੁਹਾਡੇ ਕਰਵਾਉਂਦੇ ਹਾਂ। ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹੀ ਗੱਲ ਕਵਾਂਗੇ ਵੀ ਦੇਖੋ ਕਿਸੇ ਦੇ ਦੋਸ਼ ਨਾ ਲਾਇਆ ਕਰੋ, ਦੋਸ਼ ਦੋਸ਼ ਲਾਉਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕਿੱਡੀ ਵੱਡੀ ਜਿਹੜੀ ਹਸਤੀ ਹੈ ਜਿੱਥੇ ਆਪਾਂ ਦੋਸ਼ ਲਾਉਣ ਲੱਗੇ ਹਾਂ। ਅਤੇ ਆਓ ਆਪਾਂ ਬਾਕੀ ਗੱਲਾਂ ਹੋਰ ਕਰਦੇ ਹਾਂ। ਆ ਵੇਖੋ ਜੀ, ਆਪਾਂ ਪਰਮੇਸ਼ਰ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੰਦਰੋਂ ਸਾਰੇ ਦਰਸ਼ਨ ਮੇਲੇ ਕਰਵਾ ਦਿੱਤੇ। ਬਾਕੀ ਸੰਗਤ ਜੀ, ਤੁਹਾਨੂੰ ਸਾਡੀਆਂ ਵਿਚਾਰ ਕਿਸ ਤਰ੍ਹਾਂ ਦੇ ਲੱਗਦੇ ਨੇ, ਤੁਸੀਂ ਸਾਰਾ ਕੁਛ ਸਾਨੂੰ ਦੱਸੋ। ਜੇਕਰ ਕਿਸੇ ਚੀਜ਼ ਦੀ ਸਾਨੂੰ ਘਾਟ ਤੁਹਾਨੂੰ ਲੱਗਦੀ ਸਾਡੀ ਵੀਡੀਓ ਦੇ ਵਿੱਚ, ਤਾਂ ਵੀ ਸਾਨੂੰ ਦੱਸ ਸਕਦੇ ਹੋ। ਅਤੇ ਸਾਡੀ ਵੀਡੀਓ ਲਾਈਕ ਕਰਿਆ ਕਰੋ, ਫੋਲੋ ਕਰੋ ਅਤੇ ਚੈਨਲ ਸਬਸਕ੍ਰਾਈਬ ਕਰੋ, ਤਾਂ ਕਿ ਸਾਨੂੰ ਇਹ ਪਤਾ ਲੱਗਦਾ ਲੱਗ ਸਕੇ ਤੁਸੀਂ ਕਿੱਥੇ ਦੇ ਹੋ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ। ਤੁਸੀਂ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਦੱਸਿਆ ਕਰੋ, ਤਾਂ ਕਿ ਸਾਡਾ ਵੀ ਮਨ ਬਣਿਆ ਰਹੇ, ਤਾਂ ਕਿ ਤੁਸੀਂ ਕੀ ਕੀ ਕਿੱਥੋਂ ਦੇ ਹੋ, ਜਿ ਜਿਹੜੀ ਸਾਡੀ ਵੀਡੀਓ ਦੇਖਦੇ ਹੋ, ਸਾਡਾ ਮਨ ਨੂੰ ਸਕੂਨ ਬਣਿਆ ਰਹੂਗਾ। ਅਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਹੁਣ ਚੱਲਦੇ ਹਾਂ ਬਾਹਰ ਫਤਿਹ। ਬਾਕੀ ਤੁਸੀਂ ਚੈਨਲ ਸਬਸਕ੍ਰਾਈਬ ਕਰੋ, Sardar Vlog ਉੱਨੀ ਸੌ ਸਤਾਸੀ। ਸਤਿ ਸ਼੍ਰੀ ਅਕਾਲ ਵੀਰੋ।